ਬਜ਼ੁਰਗ ਮਾਤਾਵਾਂ, ਨੌਜਵਾਨ ਭੈਣਾਂ, ਨੌਜਵਾਨ ਵੀਰ, ਅੱਜ ਵਿਸ਼ੇਸ਼ ਤੌਰ ਤੇ ਸਰਬਜੀਤ ਦੀ ਪ੍ਰਧਾਨਗੀ ਦੇ ਵਿੱਚ ਜਿਹੜੀ ਅੱਜ ਮੀਟਿੰਗ ਇੱਥੇ ਰੱਖੀ ਗਈ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਸੈਂਟਰ ਗਵਰਨਮੈਂਟ ਹੈ, ਮੋਦੀ ਸਰਕਾਰ ਹੈ, ਉਹ ਤੀਜੀ ਵਾਰੀ ਹੈ ਜਿਹੜੀ ਉਹ ਸੱਤਾ ਦੇ ਉੱਪਰ ਬੈਠ ਗਈ ਹੈ। ਪਰ ਭੈਣੋ ਭਰਾਵੋ, ਅ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੋਦੀ ਸਰਕਾਰ ਬਣੀ ਹੈ, ਉਹਦੇ 'ਚ ਕੀ ਹੋਇਆ ਕਿ ਜਿਹੜੇ ਜਿੰਨੇ ਸਾਡੇ ਰਿਜ਼ਰਵ ਕੋਟੇ ਮਜ਼ਦੂਰਾਂ ਦੇ ਆ, ਉਹ ਭੈਣੋ ਭਰਾਵੋ ਮੋਦੀ ਸਰਕਾਰ ਨੇ ਤਿੱਖੇ ਹਮਲੇ ਸਾਡੇ ਮਜ਼ਦੂਰਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਕੀਤੇ ਆ। ਆ ਜਿਹੜਾ ਲੈਂਡ ਪੂਲਡ ਐਕਟ ਹੈ, ਉਹ ਭੈਣੋ ਭਰਾਵੋ ਇਹ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਨੇ ਮਿਲ ਕੇ ਜਿਹੜਾ ਲਾਗੂ ਕੀਤਾ ਸੀ। ਹਜ਼ਾਰਾਂ ਕਿੱਲੇ ਜਿਹੜੀ ਆ, ਚਾਲੀ ਹਜ਼ਾਰ ਕਿੱਲਾ ਜ਼ਮੀਨ ਆ ਜਿਹੜੀ ਲੁਧਿਆਣੇ ਦੇ ਵਿੱਚ ਉਪਜਾਊ ਧਰਤੀ ਜਿਹੜੀ ਆ, ਵਧੀਆ ਜ਼ਮੀਨ ਆਪਾਂ ਜਿਹੜੀ ਕਹਿ ਦਈਏ, ਉਹ ਅੱਜ ਤੀਕ ਵੀ ਮਤਲਬ ਕਿ ਉੱਥੇ ਜਿਹੜਾ ਸੱਤ ਅੱਠ ਪਿੰਡ ਉ- ਉਜਾੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਪਿੰਡਾਂ ਦੇ ਕਿਸਾਨਾਂ ਨੇ ਉਹ ਜ਼ਮੀਨ ਆ ਜਿਹੜਾ ਲੈਂਡ ਪੂਲਡ ਐਕਟ ਹੈ, ਉਹ ਪੰਜਾਬ ਸਰਕਾਰ ਦੇ ਨੱਕ 'ਚ ਦਮ ਦੇ ਕੇ, ਅ, ਕਰਾ ਕੇ ਭੈਣੋ ਭਰਾਵੋ ਉਹ ਵਾਪਸ ਕਰਾਇਆ ਉਹਨਾਂ ਨੇ। ਜਿਹੜੀ ਮਨਰੇਗਾ ਦੀ ਆਪਾਂ ਗੱਲ ਕਰੀਏ, ਮਨਰੇਗਾ ਦੋ ਹਜ਼ਾਰ ਪੰਜ ਦੇ ਵਿੱਚ ਭੈਣੋ ਭਰਾਵੋ ਇਹ ਲਾਲ ਝੰਡੇ ਨੇ ਮਤਲਬ ਕਿ ਇੱਕ ਮੁੱਦਾ ਚੱਕਿਆ ਸੀ ਵੀ ਜਿਹੜਾ ਖੇਤਾਂ ਦੇ ਵਿੱਚ ਕੰਮ ਖਤਮ ਹੁੰਦਾ ਜਾਂਦਾ ਆ। ਸਾਡੀਆਂ ਬਜ਼ੁਰਗ ਮਾਤਾ ਬੈਠੀਆਂ ਆ, ਨਰਮੇ ਕਪਾਹਾਂ ਕਿੰਨੇ ਭਰਾਓ ਬਚੀ ਹੈ, ਇਹਨੂੰ ਵੱਡੀ ਪੱਧਰ ਤੇ ਬਚਾਉਣ ਦੀ ਲੋੜ ਹੈ। ਖੇਤਾਂ ਦੇ ਵਿੱਚ ਲਗਭਗ ਭੈਣੋ ਭਰਾਓ ਕੰਮ ਖਤਮ ਹੁੰਦੇ ਜਾਂਦੇ ਆ, ਕਿਉਂਕਿ ਐਤਕੀਂ ਜਿਹੜੇ ਪ੍ਰਵਾਸ- ਪ੍ਰਵਾਸੀ ਮਜ਼ਦੂਰ ਹੈ, ਉਹ ਪਿੰਡਾਂ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਵਿੱਚ ਆਏ, ਜਿਹੜਾ ਆਪਾਂ ਨੂੰ ਲੰਮਾ ਸਮਾਂ ਝੋਨਾ ਲਾਉਣਾ ਮਿਲ ਗਿਆ ਆਪਾਂ ਨੂੰ, ਕਿਉਂਕਿ ਇਹ ਜਿਹੜਾ ਝੋਨਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਗਲੇ ਸਮੇਂ ਦੇ ਵਿੱਚ ਝੋਨਾ ਲੱਗਣਾ, ਇਹ ਇਹ ਮਸ਼ੀਨਰੀ ਆ ਗਈ ਆ, ਉਦੋਂ ਆਉਣ ਵਾਲੇ ਸਮੇਂ ਦੇ ਵਿੱਚ ਭੈਣੋ ਭਰਾਵੋ ਇਹ ਜਿਹੜਾ ਝੋਨਾ ਆਪਾਂ ਨੂੰ ਬਹੁਤ ਘੱਟ ਗਿਣਤੀ ਦੇ ਵਿੱਚ ਲਾਉਣਾ ਮਿਲੂਗਾ ਆਪਾਂ ਨੂੰ। ਇਹ ਇਹ ਲੰਮੀ ਆਪਾਂ ਨੂੰ ਗੱਲ ਭੈਣੋ ਭਰਾਵੋ ਸੋਚਣੀ ਚਾਹੀਦੀ ਹੈ, ਕਿਉਂਕਿ ਲੜਾਈ ਆਪਣੀ ਪਿੰਡ ਦੀ ਨਹੀਂ ਵੀ ਜਾਂ ਕੋਈ ਆਪਣੇ ਸਰਪੰਚ ਦੇ ਵਿਰੁੱਧ ਆ। ਇੰਨਾ ਹੀ ਤਾਂ ਸਾਨੂੰ ਪੰਚਾਇਤਾਂ ਨੂੰ ਸਾਥ ਦੇਣਾ ਚਾਹੀਦਾ। ਮੈਂ ਹੁਣ ਖੁਦ ਇਸ ਵਕਤ ਮੌਜੂਦਾ ਸਰਪੰਚ ਮੈਂਬਰ ਆਪ ਦੇ ਪਿੰਡ ਦਾ ਮੌਜੂਦਾ, ਪਰ ਜਿੱਥੇ ਭੈਣੋ ਭਰਾਵੋ ਲੜਾਈ ਸਾਨੂੰ ਲੜਨੀ ਚਾਹੀਦੀ, ਉੱਥੇ ਸਾਨੂੰ ਲੜਨੀ ਚਾਹੀਦੀ ਹੈ। ਜਿਹੜੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਕੇਂਦਰ ਦੀ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ ਜਿੰਦਾਬਾਦ, ਮਨਰੇਗਾ ਵਰਕਰ ਯੂਨੀਅਨ ਪੰਜਾਬ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਇੱਕ ਫੋਟੋ ਲੈ ਲਓ ਜੀ ਥੱਲੇ ਖੜ ਕੇ ਸਿੱਧੀ। ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ। ਮਨਰੇਗਾ ਵਰਕਰ ਯੂਨੀਅਨ ਪੰਜਾਬ ਦੀ ਅੱਜ ਜ਼ਿਲ੍ਹਾ ਫਰੀਦਕੋਟ ਦੇ ਤਹਿਸੀਲ ਜੈਤੋ ਦੇ ਪਿੰਡ ਗੋਦਾਰੇ ਦੇ ਵਿੱਚ ਮੀਟਿੰਗ ਹੋਈ ਹੈ। ਬਹੁਤ ਪ੍ਰਭਾਵਸ਼ਾਲੀ ਜਿਹੜੀ ਮੀਟਿੰਗ ਹੋਈ ਹੈ। ਇੱਥੇ ਜਿਹੜੀਆਂ ਮੰਗਾਂ ਕਾਫੀ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ, ਮਨਰੇਗਾ ਦੇ ਪੈਸੇ ਬੜੇ ਲੰਮੇ ਸਮੇਂ ਤੋਂ ਅਟਕੇ ਹੋਏ ਆ। ਮਨਰੇਗਾ ਦਾ ਕੰਮ ਆ ਜਿਹੜਾ ਇੱਥੇ ਲੰਮੇ ਸਮੇਂ ਤੋਂ ਬੰਦ ਆ, ਜਿਹੜਾ ਉਹ ਅ, ਟੁੱਟਵਾਂ ਕੰਮ ਜਿਹੜਾ ਲੇਬਰ ਨੂੰ ਦਿੱਤਾ ਜਾਂਦਾ, ਪਰ ਮਨਰੇਗਾ ਦੇ ਕੰਮ ਕੀਤੇ ਤੇ ਜਿਹੜੇ ਪੈਸੇ ਆ ਉਹ ਅੱਜ ਤੀਕ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ ਗਏ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਵੀ ਇਹਨਾਂ ਦੇ ਫੌਰੀ ਤੌਰ ਤੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣ। ਔਰ ਸਤਾਈ, ਅਠਾਈ, ਉਨੱਤੀ ਨੂੰ ਜਿਹੜੇ ਅਸੀਂ ਅ, ਅਗਸਤ ਨੂੰ ਜਿਹੜੇ ਪੁਤਲੇ ਸਾੜਨ ਜਾ ਰਹੇ ਹਾਂ, ਉਹ ਪੁਤਲੇ ਜਿਹੜੇ ਆ ਭਗਵੰਤ ਮਾਨ ਤੇ ਅ, ਕੇਂਦਰ ਸਰਕਾਰ ਦੇ ਆ ਜਿਹੜੇ, ਅ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਪੁਤਲੇ ਆ ਜਿਹੜੇ, ਉਹ ਸਾੜੇ ਜਾਣਗੇ। ਅ, ਅਠਾਈ ਤਰੀਕ ਨੂੰ ਜਿਹੜਾ ਜੈਤੋ ਦੇ ਵਿੱਚ ਬੀਡੀਓ ਦਫ਼ਤਰ ਦੇ ਮੂਹਰੇ ਜਿਹੜਾ ਅਸੀਂ ਪ੍ਰਦਰਸ਼ਨ ਕਰਕੇ ਉੱਥੇ ਜਿਹੜਾ ਪੁਤਲਾ ਬੀਡੀਓ ਦਫ਼ਤਰ ਦਾ ਘਿਰਾਓ ਵੀ ਕਰਾਂਗੇ ਅਸੀਂ, ਤੇ ਉੱਥੇ ਜਿਹੜਾ ਪੁਤਲਾ ਜਿਹੜਾ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਪੁਤਲਾ ਸਾੜਿਆ ਜਾਊਗਾ। ਔਰ ਅਠਾਈ ਤਰੀਕ ਨੂੰ ਜਿਹੜਾ ਅਸੀਂ ਅ, ਗਿੱਦੜਬਾਹਾ ਤਹਿਸੀਲ ਦੇ ਵਿੱਚ ਪੁਤਲੇ ਜਿਹੜੇ ਉੱਥੇ ਹੀ ਸਾੜਨ ਜਾ ਰਹੇ ਹਾਂ ਮਨਰੇਗਾ ਵਰਕਰ ਯੂਨੀਅਨ ਵੱਲੋਂ, ਤੇ ਉਨੱਤੀ ਤਰੀਕ ਨੂੰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਡੀਡੀਪੀਓ ਦੇ ਦਫ਼ਤਰ ਮੂਹਰੇ ਜਿਹੜਾ ਉਹ ਅ, ਭਾਰੀ ਇਕੱਠ ਕਰਕੇ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ ਤੇ ਪੁਤਲੇ ਪੰਜਾਬ ਸਰਕਾਰ ਦੇ ਸਾੜੇ ਜਾਣਗੇ। ਇਹ ਸਾਰੇ ਪੰਜਾਬ ਦੇ ਅੰਦਰ ਜਿਹੜਾ ਮਨਰੇਗਾ ਵਰਕਰ ਯੂਨੀਅਨ ਵੱਲੋਂ ਇਹ ਅਸੀਂ ਪ੍ਰਦਰਸ਼ਨ ਜਿਹੜੇ ਕਰਨ ਜਾ ਰਹੇ ਹਾਂ।